ਪਿਆਰੇ ਦੋਸਤੋ, ਅੱਜ ਤੁਹਾਨੂੰ ਕਾਕਾ ਪ੍ਰਤਾਪੀ ਦੀ ਕਹਾਣੀ ਸੁਣਾਵਾਂਗੇ। ਅਸਲ ਵਿੱਚ ਇਹ ਕਹਾਣੀ ਸੁਣਾਉਣ ਦਾ ਸਬੱਬ ਤਾਂ ਇਹ ਬਣਿਆ ਕਿ ਇਹ ਪੰਜਾਬ ਦੇ ਵਿੱਚ ਇੱਕ ਵਾਪਰੀ ਸੱਚੀ ਘਟਨਾ ਉੱਤੇ ਆਧਾਰਿਤ ਆ। ਅੰਗਰੇਜ਼ਾਂ ਦਾ ਰਾਜ ਸੀ, ਉਸ ਸਮੇਂ ਦੀ ਇਹ ਘਟਨਾ ਹੈਗੀ ਆ। ਇਸ ਉੱਪਰ ਬਹੁਤ ਸਾਰੇ ਕਿੱਸਾਕਾਰਾਂ ਨੇ ਕਿੱਸੇ ਲਿਖੇ, ਜਿਨ੍ਹਾਂ 'ਚ ਛੱਜੂ ਰਾਮ ਵੀ ਸ਼ਾਮਲ ਆ, ਕੋਈ 3-4 ਕਿੱਸੇ ਹੋਰ ਵੀ ਮਿਲਦੇ ਆ। ਜਿਹੜਾ ਹੁਣ ਇਹਦਾ ਸਬੱਬ ਬਣਿਆ, ਉਹ ਸਬੱਬ ਇਹ ਬਣਿਆ ਕਿ ਸੁੱਖੀ ਜੌਹਲ ਨਾਂ ਦੇ ਇੱਕ ਬੰਦੇ ਨੇ ਇਹਦੇ 'ਤੇ ਨਾਵਲ ਲਿਖਿਆ, ਲੜਕੇ ਨੇ, Kissa Kaka Partapi ਦੇ ਉੱਤੇ ਆਧਾਰਿਤ। ਮੈਨੂੰ ਬੜੀ ਦਿਲਚਸਪ ਲੱਗੀ ਇਹ ਗੱਲ। ਬਹੁਤ ਸਾਰੇ ਲੋਕ ਵੈਸੇ ਵੀ ਪੁੱਛਦੇ ਰਹਿੰਦੇ ਆ ਕਿ ਇਹ ਕਿੱਸਾ ਕੀ ਸੀ ਕਾਕਾ ਪ੍ਰਤਾਪੀ ਦਾ। ਤਾਂ ਸੰਖੇਪ ਦੇ ਵਿੱਚ ਮੈਂ ਤੁਹਾਡੇ ਨਾਲ ਇਹਦੀ ਕਹਾਣੀ ਸਾਂਝੀ ਕਰਦਾ ਹਾਂ। ਗੱਲ ਸਿਰਫ ਇੰਨੀ ਹੈ ਕਿ ਬਹੁਤ ਸਾਰੇ ਕਿੱਸਾ ਕਹਾਣੀਆਂ ਸਾਡੇ ਕੋਲੇ 3 ਜਾਂ 4 ਵਾਰ-ਵਾਰ ਦੁਹਰਾਈਆਂ ਜਾਂਦੀਆਂ, ਉਹ ਚਾਹੇ ਹੀਰ ਰਾਂਝਾ ਹੋਵੇ, ਚਾਹੇ ਸੱਸੀ ਪੁੰਨੂ ਹੋਵੇ, ਚਾਹੇ ਲੈਲਾ ਮਜਨੂ ਹੋਵੇ, ਚਾਹੇ ਸੋਹਣੀ ਮਹੀਂਵਾਲ ਹੋਵੇ ਅਤੇ ਚਾਹੇ ਕੁਝ ਹੋਰ ਹੋਣ, ਪਰ ਇਹ ਕਿੱਸਾ ਸੱਚੀ ਘਟਨਾ 'ਤੇ ਆਧਾਰਿਤ ਹੈ, ਇਸ ਕਰਕੇ ਬੜਾ ਦਿਲਚਸਪ ਹੈ। ਘਟਨਾ ਇਹ ਵਾਪਰੀ ਕਿਵੇਂ? ਜਿਸ ਤਰ੍ਹਾਂ ਸਾਨੂੰ ਕਿੱਸਾਕਾਰ ਦੱਸਦੇ ਨੇ, ਜਿਵੇਂ ਲੋਕ ਮਨਾਂ ਦੇ ਵਿੱਚ ਪਈ ਆ, ਜਿਵੇਂ ਇਹ ਸੁੱਖੀ ਜੌਹਲ ਨੇ ਇਸ ਨੂੰ ਵਰਤਾਂਤ ਇਹਦਾ ਸਿਰਜਿਆ, ਉਸ ਤੋਂ ਥੋੜ੍ਹਾ ਜਿਹਾ ਆਪਾਂ ਪਾਸੇ ਕਿ ਲੋਕ ਮਨਾਂ 'ਚ ਇਹ ਕਹਾਣੀ ਕਿਵੇਂ ਪਈ ਕਿ ਇੱਕ ਪਾਸੇ ਇਹਦੇ ਵਿੱਚ ਕਾਕਾ ਹੈ, ਕਾਕਾ ਕਿਰਪਾਲ ਸਿੰਘ। ਜਿਹੜਾ ਕਾਕਾ ਕਿਰਪਾਲ ਸਿੰਘ ਆ, ਉਹ ਜੈਲਦਾਰ ਕਾਹਨ ਸਿੰਘ ਦੇ ਪਰਿਵਾਰ ਨਾਲ ਸੰਬੰਧ ਰੱਖਦਾ। ਉਹਨਾਂ ਦਾ ਪਿੰਡ ਰਪਾਲੋ ਆ। ਉਸ ਦੀ ਮੁਹੱਬਤ ਹੋ ਜਾਂਦੀ ਆ ਇੱਕ ਲੜਕੀ ਨਾਲ ਜਿਹਦਾ ਨਾਂ ਪ੍ਰਤਾਪੀ ਹੈ। ਜਿਹੜੀ ਪ੍ਰਤਾਪੀ ਹੈ ਉਹ ਲੋਪੋ ਪਿੰਡ ਦੀ ਹੈ। ਕਿੱਸਾਕਾਰ ਇਹਨਾਂ ਦੇ ਜਿਹੜੇ ਮੇਲ ਆ ਉਹਨਾਂ ਨੂੰ ਬੜਾ ਰੋਮਾਂਟਿਕ ਬਣਾਉਣ ਲਈ ਕੋਈ ਇਹਨੂੰ ਮੇਲੇ 'ਚ ਮਿਲਣਾ ਦਿਖਾਉਂਦੇ ਆ, ਕੋਈ ਇਹਨੂੰ ਤੀਆਂ ਦੇ ਵਿੱਚ ਮਿਲਣਾ ਦਿਖਾਉਂਦੇ ਆ, ਕੋਈ ਇਹਨੂੰ ਕਿਸ ਢੰਗ ਨਾਲ ਉਹਨਾਂ ਦਾ ਮੇਲ ਦਿਖਾਉਂਦੇ ਆ। ਪਰ ਕਿਸੇ ਵੀ ਰੂਪ ਦੇ ਵਿੱਚ ਇੱਕ ਗੱਲ ਪੱਕੀ ਆ ਕਿ ਜਿਹੜਾ ਕਾਕਾ ਉਹ ਆਮ ਕਰਕੇ ਉਹਦਾ ਨਾਂ ਤਾਂ ਕਿਰਪਾਲ ਸਿੰਘ ਸੀ। ਸਰਦਾਰਾਂ ਦੇ ਜਿਹੜੇ ਲੜਕੇ ਹੁੰਦੇ ਸੀ ਉਹਨਾਂ ਨੂੰ ਕਾਕਾ ਜੀ ਹੀ ਕਿਹਾ ਜਾਂਦਾ ਸੀ ਅਤੇ ਕਾਕਾ ਉਹਦਾ ਨਾਂ ਇਸ ਤਰ੍ਹਾਂ ਪੱਕਿਆ ਜਾਪਦਾ ਹੈਗਾ।
ਸਰਦਾਰ ਥੋੜ੍ਹੇ ਜਿਹੇ ਅੜਬ ਵੀ ਹੁੰਦੇ ਸੀ, ਜਿੱਦੀ ਵੀ ਹੁੰਦੇ ਸੀ, ਆਪਣੀ ਗੱਲ ਪੁਗਾਉਣ ਵਾਲੇ ਵੀ ਹੁੰਦੇ ਸੀ, ਪਰ ਮੁਹੱਬਤ ਕਰਨ ਵਾਲੇ ਵੀ ਹੋ ਸਕਦੇ ਆ। ਤਾਂ ਉਸ ਦੀ ਮੁਹੱਬਤ ਹੁੰਦੀ ਆ ਪ੍ਰਤਾਪੀ ਨਾਲ। ਪ੍ਰਤਾਪੀ ਹੈ ਜਿਹੜੀ ਕਹਿ ਸਕਦੇ ਆ ਕਿ ਮੁਕਾਬਲਤਨ ਗਰੀਬ ਘਰ ਦੀ ਹੈ, ਸੁਨਿਆਰਾ ਜਾਤ ਨਾਲ ਸੰਬੰਧ ਰੱਖਦੀ ਆ, ਗੋਪਾਲ ਸਿੰਘ ਦੀ ਕੁੜੀ ਹੈ, ਨੰਦ ਕੌਰ ਦੀ ਕੁੜੀ। ਹੁਣ ਥੋੜ੍ਹੀ ਜਿਹੀ ਕਹਾਣੀ ਅੱਗੇ ਤੁਰਦੀ ਹੈ ਕਿ ਉਹਨਾਂ ਦੀ ਮੁਹੱਬਤ ਤਾਂ ਹੋ ਜਾਂਦੀ ਹੈਗੀ ਆ, ਉਹ ਇੱਕ ਦੂਸਰੇ ਨੂੰ ਮਿਲਦੇ ਵੀ ਆ। ਉਹਨਾਂ ਨੂੰ ਜਿਹੜੀ ਮਿਲਾਉਣ ਵਾਲੀ ਆ ਉਹ ਭੋਲੀ ਆ, ਦਲੇਲ ਗੁੱਜਰ ਦੀ ਘਰ ਵਾਲੀ। ਉਹ ਉਹਨਾਂ ਨੂੰ ਮਿਲਾਉਂਦੀ ਆ, ਉਹ ਸਹੇਲੀ ਆ, ਕਿਉਂਕਿ ਭੋਲੀ ਜਿਹੜੀ ਪ੍ਰਤਾਪੀ ਦੀ, ਇਸ ਕਰਕੇ ਉਹਨਾਂ ਨੂੰ ਮਿਲਾਉਂਦੀ ਹੈ। ਪਰ ਕਹਾਣੀ ਹੈ ਜਿਹੜੀ ਉਹ ਅੱਗੇ ਤੁਰਦੀ ਹੈ ਕਿ ਆਖਰ ਇਸ਼ਕ ਮੁਸ਼ਕ ਛੁਪਾਇਆ ਨਹੀਂ ਛੁਪਦੇ, ਉਹ ਬਾਹਰ ਆ ਜਾਂਦੇ ਆ। ਤਾਂ ਬਾਹਰ ਜਦੋਂ ਆਉਂਦੇ ਆ, ਪਤਾ ਲੱਗਦਾ ਤਾਂ ਨਿਸ਼ਚੈ ਇਹ ਜਿਹੜਾ ਪ੍ਰਤਾਪੀ ਆ ਉਹਦਾ ਵਿਆਹ ਹੋਇਆ ਹੁੰਦਾ ਹੈ। ਪੁਰਾਣੇ ਜ਼ਮਾਨੇ 'ਚ ਵਿਆਹ ਪਹਿਲਾਂ ਹੋ ਜਾਂਦਾ ਸੀ, ਮਕਲਾਵਾ ਬਾਅਦ ਦੇ ਵਿੱਚ ਦਿੱਤਾ ਜਾਂਦਾ। ਤਾਂ ਉਹਦਾ ਜਿਹੜਾ ਵਿਆਹ ਹੈ ਉਹ ਰਾਮ ਦਿੱਤੇ ਨਾਲ ਹੋਇਆ ਹੋਇਆ ਸੀ, ਜਾਂ ਉਸ ਦਾ ਬਾਪ ਉਹਨੂੰ ਚਾਹੁੰਦਾ ਹੈ ਕਿ ਵੀ ਹੁਣ ਇਹਦਾ ਮਕਲਾਵਾ ਦੇ ਦਿੱਤਾ ਜਾਵੇ ਤਾਂ ਆਪਣੇ ਘਰ ਜਾਵੇ, ਨਹੀਂ ਤਾਂ ਇਹ ਬਦਨਾਮੀ ਹੁੰਦੀ ਹੈ। ਤਾਂ ਉਸ ਨੂੰ ਜਦੋਂ ਉਸ ਦਾ ਘਰ ਵਾਲਾ ਲੈ ਕੇ ਜਾ ਰਿਹਾ ਤਾਂ ਰਾਹ ਦੇ ਵਿੱਚ ਜਿਹੜਾ ਕਾਕਾ ਹੈ, ਕਾਕਾ ਕਿਰਪਾਲ ਸਿੰਘ, ਜਿਹੜਾ ਉਹਦਾ ਆਸ਼ਿਕ ਆ ਪ੍ਰਤਾਪੀ ਦਾ, ਉਹ ਰਾਹ ਰੋਕ ਲੈਂਦਾ ਤੇ ਜ਼ਬਰਦਸਤੀ ਉਸ ਤੋਂ ਖੋਹ ਲੈਂਦਾ ਹੈਗਾ, ਉਸ ਨੂੰ ਆਪਣੇ ਘਰੇ ਲੈ ਜਾਂਦਾ ਹੈ। ਨਿਸ਼ਚੇ ਹੀ ਉਹ ਬਦਨਾਮੀ ਦੇ ਡਰੋਂ ਜੈਲਦਾਰ ਪਰਿਵਾਰ ਵੀ ਇੱਕ ਵਾਰ ਤਾਂ ਛੁਪਾ ਲੈਂਦਾ, ਲੁਕੋ ਲੈਂਦਾ। ਬਾਅਦ ਦੇ ਵਿੱਚ ਪ੍ਰਤਾਪੀ ਨੂੰ ਨਾਨਕੇ ਭੇਜ ਦਿੱਤਾ ਜਾਂਦਾ ਹੈ। ਤਾਂ ਇਹ ਵੀ ਦੱਸਣ ਲਈ ਜਾਂ ਇਹ ਵੀ ਕਰਨ ਲਈ ਕਿ ਇਹ ਇਸ਼ਕ ਦੇ ਰਾਹ ਤੋਂ ਮੁੜ ਜਾਣ, ਕਾਕੇ ਨੂੰ ਫੌਜ 'ਚ ਭਰਤੀ ਕਰਾ ਦਿੱਤਾ ਜਾਂਦਾ। ਹੁਣ ਜਿਹੜੀ ਪ੍ਰਤਾਪੀ ਆ ਉਹ ਇਕੱਲੀ ਰਹਿ ਜਾਂਦੀ ਆ, ਨਾਨਕੇ ਰਹਿ ਜਾਂਦੀ ਆ, ਬਿਰਹਾ 'ਚ ਤੜਪਦੀ ਆ। ਕਾਕਾ ਜਿਹੜਾ ਉਹ ਫੌਜ 'ਚ ਭਰਤੀ ਹੋਇਆ। ਪ੍ਰਤਾਪੀ ਭੋਲੀ ਦੀਆਂ ਮਿੰਨਤਾਂ ਕਰਦੀ ਆ ਕਿ ਮੈਨੂੰ ਕਾਕਾ ਮਿਲਾ। ਉਹ ਕਹਿੰਦੀ ਮੈਂ ਕੋਈ ਵਿਧ ਬਣਾਉਣੀ ਆ। ਉਹ ਆਪਣੇ ਘਰ ਵਾਲੇ ਦਲੇਲ ਗੁੱਜਰ ਨਾਲ ਗੱਲ ਕਰਦੀ। ਦਲੇਲ ਗੁੱਜਰ ਕਹਿੰਦਾ ਕੋਈ ਗੱਲ ਨਹੀਂ, ਮੈਂ ਕੋਈ ਪ੍ਰਬੰਧ ਕਰਦਾ। ਪਰ ਅਸਲ ਦੇ ਵਿੱਚ ਤਾਂ ਉਹ ਜਾ ਕੇ ਕਾਕੇ ਕਿਰਪਾਲ ਸਿੰਘ ਦੀ ਘਰੇ ਉਹਦੀ ਮਾਂ ਨੂੰ ਜਾ ਕੇ ਦੱਸ ਦਿੰਦਾ ਕਿ ਹੁਣ ਭੋਲੀ ਤਾਂ ਉੱਥੇ ਉਹਦੇ ਕੋਲ ਚੱਲੀ ਆ।
ਉਹ ਕਹਿੰਦੀ ਕਿ ਤੈਨੂੰ ਮਾਰ ਖਪਾ ਹੀ ਦੇ। ਉਹ ਕਹਿੰਦਾ, ਲਾਲਚ 'ਚ ਆ ਜਾਂਦਾ ਕਿ ਮਾਰ ਖਪਾ ਦਿੰਦਾ, ਪੈਸੇ ਦੇ ਲਾਲਚ 'ਚ ਆ ਜਾਂਦਾ। ਉਹ ਕਹਿੰਦਾ ਕਿ ਠੀਕ ਆ। ਤਾਂ ਉਹ ਇੱਕ ਪਾਸੇ ਤਾਂ ਆਪਦੀ ਘਰ ਵਾਲੀ ਭੋਲੀ ਨੂੰ ਕਹਿੰਦਾ ਕਿ ਠੀਕ ਹੈ, ਮੈਂ ਉਹਨੂੰ ਛੱਡ ਆਊਂਗਾ, ਸਕੀਮ ਬਣਾ ਲੈਂਦਾ। ਦੂਸਰੇ ਪਾਸੇ ਉਹ ਆਪਣੇ ਇੱਕ ਯਾਰ ਮੁਹੰਮਦ ਨਾਲ ਸੱਟੀ ਅੱਟੀ ਸੱਟੀ ਲਾ ਲੈਂਦਾ ਕਿ ਆਪਾਂ ਇਹਨਾਂ ਨੂੰ ਰਾਹ 'ਚ ਮਾਰ ਦਾਂਗੇ। ਉਹ ਭੋਲੀ ਆਪਣੀ ਸਹੇਲੀ ਨੂੰ ਬੜੇ ਚਾਵਾਂ ਨਾਲ ਪ੍ਰਤਾਪੀ ਨੂੰ ਆਪਣੇ ਘਰ ਵਾਲੇ ਗੁੱਜਰ ਨਾਲ ਤੋਰ ਦਿੰਦੀ ਆ, ਦਲੇਲ ਗੁੱਜਰ ਨਾਲ, ਕਿ ਜਾ ਤੂੰ ਇਸ ਨੂੰ ਉੱਥੇ ਛੱਡ ਆ। ਜਦੋਂ ਰਸਤੇ ਦੇ ਵਿੱਚ ਜਿਹੜਾ ਧੋਖਾ ਤਾਂ ਹੋਣਾ ਸੀਗਾ, ਜਿਹੜਾ ਜਿਸ ਨੂੰ ਦੱਸਿਆ ਸੀ, ਜਿਹੜਾ ਮੁਹੰਮਦ ਸੀ, ਉਹ ਰਸਤੇ ਦੇ ਵਿੱਚ ਖੜਾ ਸੀ। ਤਾਂ ਉਹਨਾਂ ਨੇ ਫਿਰ ਕੀ ਕੀਤਾ ਕਿ ਮਾਰ ਦਿੱਤੀ ਪ੍ਰਤਾਪੀ, ਉਹਦੀ ਲਾਸ਼ ਦੱਬ ਦਿੱਤੀ, ਉਹਦੀਆਂ ਗਹਿਣੇ ਆ ਜਿਹੜੇ ਉਹ ਸਾਰੇ ਆਪਦੇ ਬੋਝੇ ਪਾ ਲਏ। ਹੁਣ ਇਹ ਕਿ ਗੱਲ ਤਾਂ ਮੌਤ ਤਾਂ ਹੋ ਗਈ, ਇਹ ਸਾਰੇ ਆਲੇ ਦੁਆਲੇ ਚ ਰੌਲਾ ਪੈ ਗਿਆ ਕਿ ਪ੍ਰਤਾਪੀ ਗਈ ਤਾਂ ਗਈ ਕਿੱਥੇ, ਕਾਕੇ ਕੋਲ ਤਾਂ ਪੁੱਜੀ ਨਹੀਂ। ਹੌਲੀ ਹੌਲੀ ਇਸ ਗੱਲ ਦਾ ਕੋਈ ਖੁਰਾ ਖੋਜ ਨਾ ਲੱਭੇ ਕਿ ਪ੍ਰਤਾਪੀ ਮਾਰੀ ਕਿਸ ਨੇ। ਫੇਰ ਬਾਰ ਬਟਨ ਉਸ ਵੇਲੇ ਲੁਧਿਆਣੇ ਦਾ ਐਸਪੀ ਸੀ, ਉਹਨੇ ਖੁਦ ਇਸ ਦੀ ਤਫਤੀਸ਼ ਕਰਨੀ ਚਾਹੀ। ਉਹਨੇ ਇੱਕ ਦਿਨ ਔਰਤਾਂ ਦੀਆਂ ਗੱਲਾਂ ਸੁਣੀਆਂ ਚੋਰੀ। ਉਸ ਸਮੇਂ ਜ਼ਮਾਨਾ ਸੀਗਾ ਕਿ ਔਰਤਾਂ ਬਾਹਰ ਬੈਠਣ ਜਾਂਦੀਆਂ ਸੀਗੀਆਂ ਰੋਜ਼ ਮਰਾ ਦੀ ਕੁਦਰਤੀ ਜਿਹੜੀ ਪ੍ਰਕਿਰਿਆ ਹੁੰਦੀ ਆ ਪੂਰੀ ਕਰਨ ਲਈ। ਉਸਨੇ ਚੋਰੀ ਗੱਲਾਂ ਸੁਣੀਆਂ ਤਾਂ ਉਹਨੂੰ ਪਤਾ ਲੱਗਿਆ ਕਿ ਭੋਲੀ ਦੀ ਪ੍ਰਤਾਪੀ ਸਹੇਲੀ ਸੀ। ਉਹਨੇ ਭੋਲੀ ਨੂੰ ਫੜ ਲਿਆ ਤਾਂ ਭੋਲੀ ਨੇ ਦੱਸ ਦਿੱਤਾ ਕਿ ਉਹ ਤਾਂ ਮੇਰਾ ਘਰ ਵਾਲਾ ਉਹਨੂੰ ਛੱਡਣ ਗਿਆ ਸੀ। ਉੱਥੋਂ ਫਿਰ ਉਹਨਾਂ ਨੇ ਜਦੋਂ ਘਰ ਵਾਲੇ ਨੂੰ ਦਬਕਾ ਮਾਰਿਆ ਤੇ ਉਹਨੇ ਸੱਚੋ ਸੱਚ ਦੱਸ ਦਿੱਤਾ ਕਿ ਮੈਨੂੰ ਤਾਂ ਕਾਕੇ ਦੀ ਮਾਂ ਨੇ ਪੈਸੇ ਦਿੱਤੇ, ਤਾਂ ਕਰਕੇ ਮੈਂ ਤਾਂ ਉਹਨੂੰ ਮਾਰ ਦਿੱਤਾ, ਵਾਅਦਾ ਮਾਫ ਗਵਾਹ ਬਣ ਗਿਆ। ਤਾਂ ਫਿਰ ਉਹਨੇ ਇਹ ਵੀ ਕਹਿ ਦਿੱਤਾ ਕਿ ਮੇਰੇ ਨਾਲ ਮੁਹੰਮਦ ਵੀ ਸੀ, ਤਾਂ ਉਸ ਨੂੰ ਵੀ ਸਜ਼ਾ ਹੋਈ, ਉਹਦੀ ਮਾਂ ਅਤਰ ਕੌਰ ਨੂੰ ਵੀ ਸਜ਼ਾ ਹੋਈ। ਉਹ ਕਿਉਂਕਿ ਵਾਅਦਾ ਮਾਫ ਗਵਾਹ ਬਣ ਗਿਆ ਸੀ, ਇਸ ਕਰਕੇ ਉਹਨੂੰ ਛੱਡ ਦਿੱਤਾ ਗਿਆ। ਪਰ ਜਿਵੇਂ ਕਿਹਾ ਜਾਂਦਾ ਹੈ ਕਿ ਇੱਕ ਦਿਨ ਉਹ ਵੱਗ ਚਾਰਦਾ ਚਾਰਦਾ ਜਿੱਥੇ ਉਹਦਾ ਕਤਲ ਕੀਤਾ ਸੀ, ਜਿੱਥੇ ਉਹ ਦੱਬੀ ਸੀ, ਉਸ ਥਾਂ ਵੱਲ ਨੂੰ ਜਾਂਦਾ ਹੈ ਤੇ ਉਹਦੇ ਤੇ ਅਸਮਾਨੋਂ ਬਿਜਲੀ ਪਈ ਤੇ ਉਹਦੇ ਨਾਲ ਉਹ ਮਰ ਗਿਆ। ਕੁਝ ਲੋਕ ਕਹਿੰਦੇ ਆ ਕਿ ਨਹੀਂ, ਉਸ ਨੂੰ ਕਾਕੇ ਨੇ ਬੰਬ ਨਾਲ ਉਡਾ ਦਿੱਤਾ ਸੀ। ਕੁਝ ਵੀ ਹੋਵੇ, ਇਹ ਇੱਕ ਪਿਆਰ ਕਹਾਣੀ ਦਾ ਦੁਖਦ ਅੰਤ ਹੋਇਆ। ਇਹ ਕਹਾਣੀ ਬਹੁਤ ਪ੍ਰਚਲਿਤ ਰਹੀ ਆ ਮਾਲਵੇ ਦੇ ਵਿੱਚ। ਬੜੇ ਕਿੱਸਾਕਾਰਾਂ ਨੇ ਇਹ ਕਿੱਸਾ ਲਿਖਿਆ, ਕਿੱਸਾ ਕਾਕਾ ਤੇ ਪ੍ਰਤਾਪੀ। ਮੈਨੂੰ ਇਹ ਵਧੀਆ ਗੱਲ ਲੱਗੀ ਕਿ ਜਿਹੜੇ ਸਾਡੇ ਨਵੇਂ ਨਾਵਲਕਾਰ ਨੇ, ਉਹ ਜਿਹੜੀ ਸਾਡੇ ਲੋਕ ਮਨਾਂ ਦੇ ਵਿੱਚ ਵਿਰਾਸਤੀ ਜਿਹੜੀਆਂ ਕਹਾਣੀਆਂ ਨੇ, ਉਹਨਾਂ ਨੂੰ ਪੁਨਰ ਜੀਵਿਤ ਕਰ ਰਹੇ ਆ। ਨਾਵਲ ਦੇ ਵਿੱਚ ਕਾਫੀ ਦਿਲਚਸਪ ਵਰਤਾਂਤ ਆ। ਮੈਂ ਜਿਹੜੀ ਕਹਾਣੀ ਸੁਣਾਈ ਉਹ ਜਿਵੇਂ ਲੋਕ ਮਨ ਦੇ ਵਿੱਚ ਪਈ ਹੈਗੀ ਆ, ਉਸ ਢੰਗ ਨਾਲ ਸੁਣਾਈ ਹੈ। ਇਹ ਜਿਹੜੀ ਲੋਕ ਮਨ ਦੇ ਵਿੱਚ ਪਈ ਹੈ, ਇਹ ਵੀ ਉਹ ਆ ਕਿ ਜਿਵੇਂ ਕਿੱਸਾਕਾਰਾਂ ਨੇ ਆਪੋ ਆਪਣੀ ਮਰਜ਼ੀ ਨਾਲ ਇਹਨੂੰ ਘੜਿਆ। ਪਰ ਇਸ ਕਿਤਾਬ ਦੀ ਇੱਕ ਹੋਰ ਗੱਲ ਵੀ ਹੈਗੀ ਆ ਸੁੱਖੀ ਜੌਹਲ ਵਾਲੇ ਦੀ, ਕਿ ਉਹਨੇ ਵਿੱਚ ਵਿੱਚ ਜਿਹੜੀਆਂ ਕਾਵਿ ਪੰਕਤੀਆਂ ਵੀ ਦਰਜ ਕੀਤੀਆਂ ਹੈਗੀਆਂ। ਦੋਵੇਂ ਤਰ੍ਹਾਂ ਦਾ ਹੀ ਤੁਸੀਂ ਆਨੰਦ ਲੈ ਸਕਦੇ ਆ, ਕਵਿਤਾ ਦਾ ਵੀ ਲੈ ਸਕਦੇ ਆ ਤੇ ਵਾਰਤਕ ਦਾ ਵੀ ਲੈ ਸਕਦੇ ਆ। ਮਿਹਰਬਾਨੀ।